ਜਿਹੜੀ ਗੱਲ ਆ ਗਈ ਮੋਟਰਾਂ ਦੀ, ਘਰ ਵਾਲੀਆਂ ਦੀ, ਨਲਕਿਆਂ ਦੀ, ਇਹ ਕੁਛ ਕੁ ਤਾਂ ਆਪਣੇ ਪਾਣੀ ਖਾਰਾ ਕਰਕੇ ਜਿਵੇਂ ਪਾਈਪਾਂ ਗਲ ਜਾਂਦੀਆਂ ਜਾਂ ਹਾਂ, ਛੋਰਾ ਜ਼ਿਆਦੇ ਆ, ਉਹ ਫਿਰ ਥੱਲੋਂ ਜਿਹੜਾ ਸਾਕਟ ਲੋਹੇ ਦਾ ਪੈਪ ਨਾਲ ਜੁੜਿਆ ਹੁੰਦਾ, ਇੱਕ ਪਲਾਸਟਿਕ ਦਾ ਸਾਕਟ ਹੁੰਦਾ, ਇੱਕ ਪਾਸੋਂ ਪਲੇਨ ਹੁੰਦਾ, ਇੱਕ ਪਾਸੋਂ ਚੂੜੀਆਂ ਵਾਲਾ ਹੁੰਦਾ, ਕਈ ਵਾਰੀ ਉਹ ਟੁੱਟ ਜਾਂਦਾ ਥੱਲੋਂ।
ਛੋਰਾ ਜ਼ਿਆਦੇ। ਠੀਕ ਹੈ ਬਈ।
ਉਹਦਾ ਫਿਰ ਹੱਲ ਅਸੀਂ ਇਹ ਕਰਦੇ ਹਾਂ ਵੀ ਜੇ ਤਾਂ ਮੰਨ ਕੇ ਚੱਲ ਕਈ ਵਾਰੀ ਘੱਟ ਪੈਸਾ ਨਾਲ ਵੀ ਸਾਰ ਦਈਦਾ, ਜਿਵੇਂ ਕੋਈ ਜੰਗਾਲ ਵਾਲੀ ਚੀਜ਼ ਆ, ਜਿਵੇਂ ਕੋਈ ਸਾਰਾ ਚੀਜ਼ ਪੱਟਣੀ ਪਊਗੀ ਇੱਕ ਥਾਂ ਤੋਂ ਲੀਕ ਆ, ਉੱਥੇ ਫਿਰ ਅਸੀਂ ਐਮ ਸੀ ਲਾ ਕੇ ਟੂਬ ਵਾਲ ਕੇ ਉੱਤੋਂ ਬੱਜਰੀ ਸੀਮੈਂਟ ਪਾ ਦਿੰਨੇ ਆ, ਉਹ ਫਿਰ ਕਈ ਕਈ ਸਾਲ ਨਹੀਂ ਹਿਲਦੀਆਂ। ਉਹ ਪੱਟੇ ਬਈ ਕੰਨ ਲਾਇਆ ਉਹਦੇ ਨਾਲ, ਪਾਣੀ ਜਿੱਧਰ ਨੂੰ ਮੁੜਦਾ ਉੱਧਰ ਨੂੰ ਨੁਕਸ ਹੁੰਦਾ।
ਠੀਕ ਹੈ।
ਇੱਥੇ ਸੈੱਲ ਜ਼ਿਆਦੇ ਸੀ, ਗਾਰਾ ਜ਼ਿਆਦੇ ਸੀਗਾ। ਆ ਜਿਹੜਾ ਦੂਸਰਾ ਇਹ ਟੁੱਟਿਆ ਸੀਗਾ, ਇਹਦੇ ਨਾਲ ਹੁਣ ਬੋਰ ਜੋੜਾਂਗੇ। ਬੋਰ ਜੋੜਨ ਤੋਂ ਪਹਿਲਾਂ ਆਹ ਬੋਰਾਂ ਦਾ ਪਾਣੀ ਚੈੱਕ ਕੀਤਾ ਆਪਾਂ, ਆਹ ਪੈਪਸੀ ਵਾਲੀ ਬੋਤਲ ਚੜਾ ਲਈ ਇਹਦੇ ਉੱਤੇ, ਉੱਤੋਂ ਟੂਬ ਵਾਲਤੀ, motor ਨੇ ਪਾਣੀ ਚੱਕ ਲਿਆ। ਆਪਾਂ ਨੂੰ ਪਤਾ ਲੱਗ ਗਿਆ ਵੀ ਆਹ ਬੋਰ ਸਹੀ ਆ।
ਠੀਕ ਹੈ ਬਈ। ਤੇ ਬਈ ਜੇ ਹੁਣ ਤੁਹਾਡੇ ਯਾਰ ਕੰਮਕਾਰ ਦੀ ਗੱਲ ਕਰੀਏ ਬਈ, ਕਦੋਂ ਕੁ ਤਜਰਬਾ, ਉਹ ਸਾਰੀ ਆਪਾਂ ਨੂੰ ਗੱਲਬਾਤ ਦੱਸੋ ਵੀ ਕਿੰਨੀ ਉਮਰ ਹੋ ਗਈ ਬਈ ਤੁਹਾਡੀ ਹੁਣ?
ਮੇਰੀ ਉਮਰ ਜੀ ਚਾਲੀ ਸਾਲ ਹੋ ਗਈ।
ਹੁਣ ਚਾਲੀ ਸਾਲ ਆ।
ਹਾਂ।
ਤੇ ਜਿਹੜਾ ਬੋਰਾਂ ਦਾ ਕੰਮ ਬਈ ਕਦੋਂ ਕਦੋਂ ਕਰਨ ਲੱਗ ਗਏ ਸੀ?
ਬੋਰਾਂ ਦਾ ਕੰਮ ਬਈ ਮੈਂ ਉਦੋਂ ਦਿਹਾੜੀ ਹੁੰਦਾ ਸੀਗਾ, ਜਦੋਂ ਮਾੜਾ ਮੋਟਾ ਕਿਸੇ ਦਾ ਐਮ ਸੀ ਲਾਉਣ ਵਾਲੀ ਹੁੰਦੀ ਚਲਾ ਦੇਣਾ, ਅਗਲੇ ਨੇ ਕਹਿਣਾ ਮੰਦਰ ਨੂੰ ਲਿਆ ਯਾਰ, ਨਾਲੇ ਬੋਰ ਪੱਟ ਲੂਗਾ ਨਾਲੇ ਚਲਾ ਦੂਗਾ। ਹੌਲੀ ਹੌਲੀ ਮੈਂ ਇੱਕ ਦੋ ਸਾਕਟ ਲਾਏ, ਵੱਢਣ ਲੱਗ ਗਿਆ, ਵੱਢ ਕੇ ਮੁੜ ਕੇ ਮੇਰਾ ਝਾਕ ਖੁੱਲ ਗਿਆ।
ਠੀਕ।
ਹੁਣ ਮੈਂ ਦੂਰ ਦੂਰ ਤੱਕ ਜਣੇ ਦੀ ਜਾਨਾ ਹੈਗਾ। ਕਈ ਵਾਰ ਇਹਨੂੰ ਵੀ ਲੱਗ ਜਾਂਦਾ।
ਇਹਦੇ ਨਾਲ ਬਹੁਤ ਚੱਲਦਾ ਵਾਹ।
ਆ ਵੇਖ,
ਇਹਦਾ ਉਹਦਾ ਹਰਾ ਸਪੈਲਟ ਅੱਗੋਂ।
ਇਹਦਾ ਬਾਹਲੀ ਪੈਂਦੀ।
ਇਹਦਾ ਉਹਦੇ ਨਾਲ ਵੀ ਤੇਜ਼ ਆ ਹਲੇ।
ਇਹ ਵੇਖੋ, ਇੱਥੋਂ ਵੇਖ, ਆ ਵੇਖ,
ਇੰਨੇ ਮੈਂ ਜ਼ੋਰ ਨਹੀਂ ਪੈਂਦੀ ਸਪੈਲਟ ਜੋ।
ਗੈਸ ਬਣ ਜੂਗਾ ਇੱਥੇ।
ਕਿਹੜਾ ਸਵੈਲਟ?
ਉਹ ਜਿਹੜਾ ਥੱਲੇ ਨਾ ਅਕਬਾਲ ਤੇ ਕਿਤੇ ਆਪਾਂ ਰੋਟੀ ਦਾ।
ਹਾਂ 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 ਹਜੇ ਬੋਲਾ,
ਹਾਂ।
ਬਹੁਤ ਤਗੜੀ ਚੀਜ਼ ਆ। ਸਲੋਸ਼ਨ ਖੋਲ ਕੇ ਨਾ ਉੱਥੇ ਰੱਖ ਕੋਲ।
ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਆਪਣੇ ਨਾ ਜਿਹੜੇ ਬੋਰ ਖਰਾਬ ਹੋ ਗਏ ਸੀਗੇ, motor ਪਾਣੀ ਚੱਕਰੋਂ ਹਟ ਗਈ ਸੀ, ਤੇ ਆਪਣੇ ਪਿੰਡ ਹੀ ਆ ਬਾਈ ਮੰਦਰ ਸਿੰਘ, ਬਹੁਤ ਮਾਹਰ ਆ ਬੋਰਾਂ ਦਾ, ਤੇ ਅੱਧੇ ਘੰਟੇ ਦੇ ਵਿੱਚ ਬਈ motor ਚਲਾਤੀ। ਪਹਿਲਾਂ ਕਈ ਸਕੀਮਾਂ ਦਿੰਦੇ ਸੀ ਯਾਰ ਆਹ ਸਾਰੇ ਬੋਰ ਪੱਟਣੇ ਪੈਣਗੇ, ਇਧਰੋਂ ਪੱਟ ਲਓ, ਇਧਰੋਂ ਪੱਟ ਲਓ, ਤੇ ਬਾਈ ਇੱਕੋ ਬੋਰ ਹੀ ਪੱਟਿਆ ਤੇ ਪਤਾ ਹੀ ਨਹੀਂ ਕਿਵੇਂ ਇਹਦੇ ਦਿਮਾਗ 'ਚ ਆਈ ਜਾਂਦਾ ਵੀ ਇੱਥੋਂ ਹੀ ਖਰਾਬੀ ਆ ਤੇ ਉੱਥੋਂ ਹੀ ਨਿਕਲੀ। ਕਰਾਉਣੇ ਆ ਗੱਲਬਾਤ ਬਈ, ਕਲਾ ਬਾਈ ਦੇ ਵਿੱਚ ਬਹੁਤ ਆ। ਲਓ ਬਈ ਕਿਸਾਨ ਵੀਰੋ, ਆਪਾਂ ਮਿਲਾਉਣੇ ਆ ਮੰਦਰ ਮਕੈਨਿਕ ਨਾਲ। ਜਿਹੜੀ ਤੁਹਾਡੇ ਨਾਲ ਇੱਕ ਪਹਿਲਾਂ ਗੱਲਬਾਤ ਕਰਦੇ ਆ ਬਈ, ਕਿਸੇ ਦੇ ਵਿੱਚ ਕਲਾ ਹੁੰਦੀ ਆ, ਪੜ੍ਹਾਈ ਨਹੀਂ ਮੈਟਰ ਕਰਦੀ, ਕਈਆਂ ਦਾ ਤਜਰਬਾ ਹੁੰਦਾ, ਤੇ ਬਾਈ ਦਾ ਤਜਰਬਾ ਬੋਲਦਾ। ਪਹਿਲਾਂ ਮੈਂ ਗੱਲ ਕੀਤੀ, ਕਹਿੰਦਾ ਬਈ ਮੈਂ ਛੋਟਾ ਹੁੰਦਾ ਹੀ ਲੱਗ ਗਿਆ ਸੀਗਾ, ਤੇ ਹੁਣ ਇਹਨਾਂ ਕੁ ਤਜਰਬਾ ਵੀ ਬੋਰ ਜਿਹੜੇ ਚੱਲਦੇ ਦੱਸ ਦਿੰਦਾ ਵੀ ਇੱਥੋਂ ਹਵਾ ਲੈਂਦੀ ਹੈ। ਕਰਦੇ ਆ ਗੱਲਬਾਤ। ਮੰਦਰ, ਕੀ ਹਾਲ ਆ ਬਈ?
ਵਧੀਆ ਜੀ, ਵਧੀਆ।
ਹੋਰ ਸੁਣਾਓ।
ਵਧੀਆ ਜੀ।
ਯਾਰ ਬੰਦੇ ਪਹਿਲਾਂ ਬਹੁਤ ਆਏ, ਦਸ ਦਿਨ ਹੋ ਗਏ motor ਬੰਦ ਪਈ ਨੂੰ।
ਹਾਂਜੀ ਹਾਂਜੀ।
ਦੋ ਤਿੰਨ ਤਾਂ ਇਹਦਾ ਜਿਹੜਾ ਪੱਤਾ ਹੀ ਖੜਕਾਈ ਗਏ, ਆਹ ਕਿਤੇ ਪੱਤਾ ਨਾ ਅੜਿਆ ਹੋਵੇ, ਉਹਦਾ ਛੱਡ ਗਏ।
ਅੱਛਾ ਅੱਛਾ ਜੀ। ਅੱਛਾ ਜੀ।
ਤੇ ਹੁਣ ਤੂੰ ਬਈ ਤੁਸੀਂ ਦੋ ਬੋਰ ਪੱਟੇ ਆ, ਪਹਿਲੇ ਤੁਹਾਨੂੰ ਪਤਾ ਲੱਗ ਗਿਆ ਵੀ ਇੱਥੇ ਨੁਕਸ ਆ, ਕਿਵੇਂ ਯਾਰ ਪਤਾ ਲੱਗਦਾ, ਕੀ ਕਲਾ ਕਿਵੇਂ ਪਤਾ ਲੱਗਿਆ?
ਹਾਂਜੀ ਹਾਂਜੀ। ਪਤਾ ਲੱਗਿਆ ਬਈ ਉੱਥੇ ਜਿਹੜਾ ਟੋਆ ਪੱਟਿਆ ਬਈ ਕੰਨ ਲਾਇਆ ਉਹਦੇ ਨਾਲ, ਪਾਣੀ ਜਿੱਧਰ ਨੂੰ ਮੁੜਦਾ ਉਧਰ ਨੂੰ ਨੁਕਸ ਹੁੰਦਾ।
ਠੀਕ ਹੈ,
ਇੱਥੇ ਸੈੱਲ ਜ਼ਿਆਦੇ ਸੀ, ਗਾਰਾ ਜ਼ਿਆਦੇ ਸੀਗਾ। ਆਹ ਜਿਹੜਾ ਡੂਸਰ ਹੈ ਟੁੱਟਿਆ ਸੀਗਾ। ਇਹਦੇ ਨਾਲ ਹੁਣ ਬੋਰ ਜੋੜਾਂਗੇ। ਬੋਰ ਜੋੜਨ ਤੋਂ ਪਹਿਲਾਂ ਆਹ ਬੋਰਾਂ ਦਾ ਪਾਣੀ ਚੈੱਕ ਕੀਤਾ ਆਪਾਂ, ਆਹ ਪੈਪਸੀ ਵਾਲੀ ਬੋਤਲ ਚੜਾ ਲਈ ਇਹਦੇ ਉੱਤੇ, ਉੱਤੋਂ ਟੂਬ ਵਾਲਤੀ, motor ਨੇ ਪਾਣੀ ਚੱਕ ਲਿਆ। ਆਪਾਂ ਨੂੰ ਪਤਾ ਲੱਗ ਗਿਆ ਵੀ ਆਹ ਬੋਰ ਸਹੀ ਆ।
ਠੀਕ ਹੈ ਬਈ। ਤੇ ਬਈ ਜੇ ਹੁਣ ਤੁਹਾਡੇ ਯਾਰ ਕੰਮਕਾਰ ਦੀ ਗੱਲ ਕਰੀਏ ਬਈ, ਕਦੋਂ ਕੁ ਤਜਰਬਾ, ਉਹ ਸਾਰੀ ਆਪਾਂ ਨੂੰ ਗੱਲਬਾਤ ਦੱਸੋ ਵੀ ਕਿੰਨੀ ਉਮਰ ਹੋ ਗਈ ਬਈ ਤੁਹਾਡੀ ਹੁਣ?
ਮੇਰੀ ਉਮਰ ਜੀ ਚਾਲੀ ਸਾਲ ਹੋ ਗਈ।
ਹੁਣ ਚਾਲੀ ਸਾਲ ਹੈ।
ਹਾਂ।
ਤੇ ਜਿਹੜਾ ਬੋਰਾਂ ਦਾ ਕੰਮ ਬਈ ਕਦੋਂ ਕਦੋਂ ਕਰਨ ਲੱਗ ਗਏ ਸੀ?
ਬੋਰਾਂ ਦਾ ਕੰਮ ਬਈ ਮੈਂ ਉਦੋਂ ਦਿਹਾੜੀ ਹੁੰਦਾ ਸੀਗਾ, ਜਦੋਂ ਮਾੜਾ ਮੋਟਾ ਕਿਸੇ ਦਾ ਐਮ ਸੀ ਲਾਉਣ ਵਾਲੀ ਹੁੰਦੀ ਚਲਾ ਦੇਣਾ, ਅਗਲੇ ਨੇ ਕਹਿਣਾ ਮੰਦਰ ਨੂੰ ਲਿਆ ਯਾਰ, ਨਾਲੇ ਬੋਰ ਪੱਟ ਲੂਗਾ ਨਾਲੇ ਚਲਾ ਦੂਗਾ। ਹੌਲੀ ਹੌਲੀ ਮੈਂ ਇੱਕ ਦੋ ਸਾਗਟ ਲਾਏ, ਵੱਢਣ ਲੱਗ ਗਿਆ।
ਠੀਕ,
ਵੱਢ ਕੇ ਮੁੜ ਕੇ ਮੇਰਾ ਝਾਕ ਖੁੱਲ ਗਿਆ। ਹੁਣ ਮੈਂ ਦੂਰ ਦੂਰ ਤੱਕ ਜਣੇ ਦੀ ਜਾਨਾ ਹੈਗਾ ਬੋਰਾਂ ਦੇ।
ਯਾਨੀ ਯਾਰ ਬਈ ਤੁਹਾਨੂੰ ਸ਼ੌਂਕ ਪੈਂਦਾ ਗਿਆ ਇਹ ਚੀਜ਼ ਦਾ।
ਸ਼ੌਂਕ ਪੈ ਗਿਆ, ਹਾਂ ਸ਼ੌਂਕ ਸੀ ਇਸ ਕੰਮ ਦਾ।
ਹਾਂ ਹਾਂ, ਜਿਹੜੇ ਬੰਦੇ ਨੂੰ ਕਿਸੇ ਵੀ ਚੀਜ਼ ਦਾ ਸ਼ੌਂਕ ਹੋਵੇ ਬਈ ਉਹ ਪੂਰਾ ਹੁੰਦਾ ਹੀ ਹੈ।
ਹਾਂ ਹਾਂ
ਜਿਹੜੇ ਕਿਸੇ ਵੀ ਕੰਮ ਨੂੰ ਤੁਸੀਂ ਸ਼ੌਂਕ ਨਾਲ ਕਰੋਗੇ।
ਹਾਂ
ਹੁਣ ਜੇ ਮੈਂ ਆਪਦੇ ਤੇ ਗੱਲ ਕਰਾਂ ਤਾਂ ਮੈਨੂੰ ਬਈ ਸੋਸ਼ਲ ਮੀਡੀਆ ਦਾ ਬਹੁਤ ਸ਼ੌਂਕ ਸੀਗਾ ਅੱਜ ਤੋਂ ਅੱਠ ਦਸ ਸਾਲ ਪਹਿਲਾਂ।
ਹਾਂ। ਠੀਕ ਹੈ ਜੀ।
ਚਲੋ ਹੁਣ ਆਪਣੇ ਕਿਰਪਾ ਬਾਬੇ ਦੀ ਵਧੀਆ ਚੈਨਲ ਚੱਲਦਾ, ਚਲੋ ਦੋ ਸਾਲ ਹੋ ਗਏ ਹੁਣ। ਪਰ ਜਿਹੜਾ ਬੰਦੇ ਦਾ ਕੋਈ ਵੀ ਸ਼ੌਂਕ ਹੋਵੇ, ਨਾਲੇ ਮੇਰਾ ਬੋਲਣ ਦਾ ਇੰਨਾ ਤਜਰਬਾ ਨਹੀਂ ਸੀਗਾ, ਪਰ ਅੱਜ ਕਿਰਪਾ।
ਹਾਂਜੀ ਹਾਂਜੀ।
ਆਪਾਂ ਇਹੀ ਬਈ ਕਹਿਣਾ ਚਾਹੁੰਦੇ ਵੀ ਜਿਹਦਾ ਜਿਹੜਾ ਬੰਦਾ ਕੋਈ ਵੀ ਕੰਮ ਸ਼ੌਂਕ ਨਾਲ ਕਰਦਾ ਨਾ, ਉਹਨੂੰ ਬਈ ਮਿਹਨਤ ਦਾ ਮੁੱਲ ਮਿਲਦਾ ਹੀ ਹੈ।
ਹਾਂ, ਮਿਲਦਾ ਜੀ, ਕਰ ਹਰ ਬੰਦਾ ਸਕਦਾ ਪਰ ਸ਼ੌਂਕ ਚਾਹੀਦਾ ਬੰਦੇ ਨੂੰ।
ਤੇ ਹਾਂ, ਜਿਹੜਾ ਕੰਮ ਤੁਸੀਂ ਸ਼ੌਂਕ ਨਾਲ ਕਰੋਗੇ। ਤੇ ਬਾਈ ਹੁਣ ਜਿਹੜਾ ਆਹ ਬੋਰ ਦੇ ਵਿੱਚ ਨੁਕਸ ਨਿਕਲਿਆ, ਇਹ ਦੱਸੋ ਵੀ ਕਿਹੜੀ ਨੁਕਸ ਸੀਗਾ?
ਹਾਂਜੀ। ਇਹਦੇ ਵੀ ਅਗਲੇ ਪਾਸੇ ਜਿਹੜਾ ਡੂਸਰ ਹੁੰਦਾ ਨਾ ਇੱਥੇ, ਇਹ ਡੂਸਰ ਆ ਢਾਈ ਦੋ ਦਾ, ਇਹ ਸਾਈਡ ਤੋਂ ਐ ਪਾਟਿਆ ਸੀਗਾ ਇਹ।
ਠੀਕ ਹੈ, ਠੀਕ ਹੈ,
ਠੀਕ ਹੈ, ਇਹ ਵੱਢਤਾ, ਨਵਾਂ ਚੜਾਵਾਂਗੇ ਇਹਦੇ ਤੇ ਹੁਣ।
ਠੀਕ।
ਆਹਾ ਬਹੁਤ ਜਣੇ ਦੀ ਕਈ ਵਾਰੀ ਆ ਟੀ ਵੀ ਟੁੱਟ ਜਾਂਦੀ, ਪਰ ਬੜੇ ਤਰੀਕੇ ਨਾਲ ਇਹਨੂੰ ਕੱਲਾ ਡੂਸਰ ਲਾਇਆ, ਟੀ ਵਧੀਆ ਪਈ ਆ, ਕੱਲਾ ਡੂਸਰ ਬਦਲਿਆ ਜਾਊਗਾ, ਟੀ ਉਸੇ ਤਰ੍ਹਾਂ ਚੱਲ ਜੂਗੀ।
ਬਈ ਦੂਸਰਾ ਟੁੱਟਣ ਦਾ ਕਾਰਨ ਕਿਵੇਂ ਲੱਗਦਾ?
ਕਾਰਨ ਬਈ ਇਹ ਜਦੋਂ ਬੋਰ ਬਹਿ ਜਾਂਦੇ ਨਾ ਥੱਲੇ ਇੱਥੋਂ ਆਏ, ਜਦੋਂ ਬੋਰ ਬਹਿੰਦੇ ਆ ਉਦੋਂ ਐ ਵਟਾ ਚੜ ਜਾਂਦੇ ਨੂੰ ਇੱਥੋਂ ਥੱਲੋਂ ਟੁੱਟ ਜਾਂਦੇ।
ਠੀਕ,
ਹੁਣ ਇੱਥੇ ਇਹਦੀ ਥਾਂ ਤੇ ਸੁੰਡ ਪਾ ਦਾਂਗੇ, ਇੰਨਾ ਚਾਰ ਉਂਗਲਾਂ ਬੋਰ ਬਹਿ ਗਿਆ ਤਾਂ ਵੀ ਕੁਛ ਨਹੀਂ ਹੁੰਦਾ ਕਿ ਉਹਨਾਂ ਸੁੰਡ ਆਪਦਾ ਚੱਲ ਲੈ ਜਾਊਗਾ।
ਓਕੇ। ਤੇ ਬਈ ਇਹ ਬੋਰ ਬਹਿਣ ਦਾ ਕਾਰਨ ਵੀ ਵੈਸੇ ਹੀ ਬਹਿਣ ਲੱਗ ਜਾਂਦੇ, ਹਰੇਕ ਦੇ ਬਹਿਣ ਲੱਗਦੇ ਕਿ?
ਇਹ ਨਹੀਂ ਨਹੀਂ ਜੀ, ਇਹ ਪਹਿਲਾਂ ਵਾਲੇ ਬੋਰ ਆ ਨਾ, ਪਹਿਲਾਂ ਜਿਹੜੇ ਉੱਚੇ ਰੱਖ ਦਿੰਦੇ, ਹੁਣ ਤਾਂ ਸਾਈਡ ਤੋਂ ਝਾਰੀਆਂ ਦੇ ਕੇ ਪੈਪ ਨੂੰ ਬੋਰ ਥੱਲੇ ਹੀ ਲਾ ਦਿੰਦੇ ਆ। ਇਹ ਪਹਿਲਾਂ ਜਿਹੜੀਆਂ ਰੱਸੀਆਂ ਨਾਲ ਬੰਨੇ ਹੁੰਦੇ ਬੋਰ ਥੱਲੋਂ ਆਪਣਾ ਇਹ ਦੋ ਤਿੰਨ ਫੁੱਟ ਛੱਡ ਦਿੰਦੇ ਮਿਸਤਰੀ, ਜਦੋਂ ਉਧਰੋਂ ਪੱਤੇ ਦਾ ਵੱਜਦਾ ਧੜਕਾ, ਬੋਰ ਰਲੇ ਆ, ਕਈ ਰੱਸੀਆਂ ਰਲੀਆਂ ਹੁੰਦੀਆਂ, ਉਦੋਂ ਫਿਰ ਥੱਲੇ ਬਿੱਠ ਜਾਂਦੇ, ਫਿਰ ਇੱਥੋਂ ਜਦੋਂ ਨੂੰ ਆਏ ਵਾਟਾ ਚੜਦਾ ਉਦੋਂ ਥੱਲੋਂ ਪੜ ਜਾਂਦੇ ਆ।
ਅੱਛਾ, ਠੀਕ ਆ ਬਈ। ਆਹ ਜਿਹੜੀ ਤੁਸੀਂ ਬਈ ਗੱਲ ਦੱਸੀ, ਇਹ ਹੁਣ ਮੈਂ ਵੀ ਨੋਟ ਕੀਤੀ ਆ। ਇਹ ਜਿਹੜੇ ਬੋਰ ਕੁੱਤਿਆਂ ਨੂੰ ਬਈ ਆ ਅੱਜ ਹੋ ਗਏ ਹੋਣਗੇ ਵੀਹ ਸਾਲ, ਤੇ ਇਹਦੀ ਜਿਹੜੀ ਸਮੱਸਿਆ ਸਾਲ ਕੁ ਬਾਅਦ ਆ ਹੀ ਜਾਂਦੀ ਹੈ ਮਾੜੀ ਮੋਟੀ।
ਹਾਂਜੀ। ਆ ਜਾਂਦੇ ਫਿਰ ਬੋਰ ਐ ਆ ਨਾ ਵੀ ਜਦੋਂ ਬਹਿੰਦੇ ਉਦੋਂ, ਹੁਣ ਜਦੋਂ ਆ ਉੱਥੇ ਆਪਾਂ ਸੁੰਡ ਪਾਇਆ ਸੀਗਾ ਉਧਰ, ਉਹ ਹਜੇ ਤੱਕ ਨਹੀਂ ਹਿੱਲਾ ਨਹੀਂ ਆਏ ਸਾਲ ਉਹ ਹਿਲਦਾ ਸੀਗਾ।
ਠੀਕ ਹੈ ਜੀ। ਨਹੀਂ ਸਹੀ ਹੈ ਬਈ,
ਹੁਣ ਇੱਥੇ ਦੋ ਫੁੱਟ ਟੋਟਾ ਪੈ ਗਿਆ ਇਹਦੇ, ਦੋ ਫੁੱਟ ਟੋਟਾ ਪੈ ਗਿਆ, ਆਹ ਵਾਲਾ ਚੀਜ਼ ਥੱਲੇ ਲੱਗ ਜੇ, ਆਹ ਚੀਜ਼ ਮਰ ਸੁੰਡ ਉਹਨਾਂ ਆਪਦਾ ਚੱਲ ਲਈ ਜਾਊਗਾ।
ਸਹੀ ਸਹੀ ਆ ਵੀ ਚਾਰ ਉਂਗਲਾਂ ਮੰਨ ਲਓ ਜੇ ਥੱਲੇ ਵੀ ਜਾਂਦਾ ਤਾਂ ਚੱਲਦਾ ਰਹੂਗਾ।
ਹਾਂ, ਪ੍ਰੋਬਲਮ ਨਹੀਂ ਆਉਂਦੀ ਹੈਗੀ।
ਭਾਈ ਜਿਹੜੇ ਹੁਣ ਬੋਰ ਹੁੰਦੇ ਆ ਤੇ ਹੁਣ ਤਾਂ ਹੁਣ ਆਪਾਂ ਅਸੀਂ ਪਿਛਲੇ ਉਧਰ ਕਰਾਏ ਸੀਗੇ, ਅਸ਼ਰ ਤੋਂ ਕਰਾਏ ਸੀਗੇ, ਉਹ ਬੋਰ ਕੀਤਿਆਂ ਨੂੰ ਹੋ ਗਏ ਹੋਣਗੇ ਸੱਤ ਅੱਠ ਸਾਲ, ਉਹ ਜਮਾਂ ਹੀ ਨਹੀਂ ਹਿੱਲੇ ਬਈ।
ਹਾਂ ਉਹ ਹਾਂਜੀ ਹਾਂਜੀ ਹਾਂਜੀ। ਅੱਛਾ, ਉਹ ਫਿਰ ਆਇਆ ਨਾ, ਉਹ ਥੱਲੇ ਲਾ ਦਿੰਦੇ ਜਾਂ ਫਿਲਟਰ ਦੇ ਵਿੱਚ ਪਾਸੇ ਝਰੀ ਦੇ ਦਿੰਦੇ ਆ ਉਹਨੂੰ ਪਾਣੀ ਚੱਕਣ ਵਾਸਤੇ।
ਠੀਕ ਹੈ, ਠੀਕ ਹੈ। ਤੇ ਬਾਈ ਜੇ ਮੰਨ ਲਓ ਹੁਣ ਕਈਆਂ ਕਿਸਾਨਾਂ ਦੇ ਵੀ ਪੁਰਾਣੇ ਬੋਰ ਹਜੇ ਵੀ ਹੈਗੇ ਆ, ਜੇ ਕਈ ਵਾਰੀ ਉਹਨਾਂ ਨੂੰ ਸਮੱਸਿਆ ਆਉਂਦੀ ਹੈ ਤਾਂ ਵੀ ਜ਼ਿਆਦਾਤਰ ਕਿੱਥੋਂ ਕਿਹੜੀ ਸਮੱਸਿਆ ਆਊਗੀ ਵੀ ਜਿਹੜੀਆਂ ਆਉਂਦੇ?
ਇਹ ਹਾਂਜੀ, ਸਮੱਸਿਆ ਇਹੀ ਆਊਗੀ ਜਾਂ ਤਾਂ ਜਦੋਂ ਮਾੜੀ ਪੁਰਾਣੇ ਬੋਰ ਆ, ਜਾਲੀ ਕਈ ਵਾਰੀ ਪਾੜ ਜਾਂਦੀ ਹੈ, ਰੇਤਾ ਸਿੱਧਾ ਕੱਢੀ ਜਾਂਦੇ, ਪਾਸੋਂ ਪੋਲ ਹੋ ਜਾਂਦੀ ਹੈ, ਉਹ ਜਦੋਂ ਥੱਲੇ ਪੈਂਦੇ ਉਦੋਂ ਫਿਰ ਆਹ ਗੋਡੇ ਟੀਆਂ ਇਹ ਟੁੱਟ ਜਾਂਦੇ।
ਠੀਕ ਹੈ ਬਾਈ।
ਹਾਂ
ਤੇ ਬਾਕੀ ਬਾਈ ਕਿਸਾਨ ਵੀਰੋ, ਨੰਬਰ ਜਿਹੜਾ ਮੰਦਰ ਦਾ ਆਪਾਂ ਸਕਰੀਨ ਤੇ ਚਲਾ ਦਿੰਨੇ ਆ। ਜੇ ਕਿਸੇ ਨੇ ਮੰਨ ਲਓ ਕੋਈ ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸੈੱਟ, ਬਾਈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਨਾ, ਜ਼ਿਲ੍ਹੇ 'ਚ ਕਿਸੇ ਵੀ ਪਿੰਡ 'ਚ ਕਿਸੇ ਨੇ ਮੰਨ ਲਓ ਆਪਦੇ ਬੋਰਾਂ ਦਾ ਕੰਮ ਕਰਾਉਣਾ ਤਾਂ ਬਾਈ ਨਾਲ ਨੰਬਰ ਸਕਰੀਨ ਤੇ ਚੱਲ ਰਿਹਾ।
ਹਾਂਜੀ ਹਾਂਜੀ
ਆਪ ਹੀ ਆਪ ਹੀ ਬਾਈ ਲੇਬਰ ਵੀ ਤੁਹਾਡੀ ਆਪ ਦੀ ਲੈ ਕੇ ਜਾਓਗੇ ਤੇ ਰੇਟ ਰੂਟ ਤਾਂ ਵੀ ਜਾਇਜ਼ ਹੀ ਆ।
ਹਾਂਜੀ ਹਾਂਜੀ ਹਾਂਜੀ। ਰੇਟ ਜਾਇਜ਼ ਜੀ।
ਲਓ ਬਾਈ ਕਿਸਾਨ ਵੀਰੋ, ਮੰਦਰ ਨੇ ਮੰਗਾ ਲਈ ਆ ਜਿਹੜੀ ਆਪਣਾ ਬੋਰ ਬੈਠਾ ਸੀਗਾ ਸੁੰਡ ਪੈਪ, ਤੇ ਸੁੰਡ ਪੈਪ ਜਿਹੜੀ ਉੱਤੇ ਚੜਾਉਣ ਵਾਸਤੇ ਅੱਗ ਮਚਾਈ ਆ, ਤੇ ਅੱਗ ਮਚਾ ਕੇ ਉਹਦਾ ਜਿਹੜਾ ਮੂੰਹ ਅੱਗੋਂ ਖੁੱਲਾ ਹੋ ਜਾਊਗਾ ਤੇ ਪੈਪ ਤੇ ਸਿੱਧਾ ਚੜ ਜਾਊਗਾ। ਮੰਦਰ ਆਈ ਹੈ ਨਾ ਬਈ?
ਹਾਂਜੀ ਹਾਂਜੀ
ਠੀਕ ਹੈ। ਤੇ ਪੈਪ ਦੇ ਨਾਲ ਫਿਰ ਕੀ ਆ, ਇੱਕ ਹੋਰ ਮੰਗਾਇਆ ਦੂਸਰ।
ਹਾਂਜੀ, ਦੂਸਰਾ।
ਹਾਂ ਬਈ।
ਠੀਕ ਹੈ ਬਈ। ਅੱਜ motor ਫਿਰ ਚਲਾ ਦੀ ਮੰਦਰਾ ਹੈ ਘੰਟੇ ਦੋਵਾਂ ਚ ਕਿ ਘੰਟੇ 'ਚ?
ਹਾਂਜੀ, ਨਹੀਂ, ਦੋ ਤਿੰਨ ਘੰਟੇ ਲੱਗ ਗਏ।
ਠੀਕ ਹੈ। ਆਓ ਫਿਰ ਪਟਨਾ ਵੀ ਟੋਆ ਕਿਹੜਾ ਸੌਖਾ ਭੈਣ ਜੋ ਕੋਰ ਹੈਗੀ।
ਹਾਂ ਹਾਂ, ਪੱਟਣਾ ਕਰਨਾ ਫਿਰ ਇਹ ਮੈਂ ਹੌਲੀ ਹੌਲੀ ਸੌਂਦਾ, ਸਿਰ ਦੇ ਵਾਲ ਜਿੰਨਾ ਵੀ ਹਵਾ ਲੈਂਦਾ ਤਾਂ
ਹੂੰ। ਤਜਰਬਾ ਮੰਦਰ ਦਾ ਬਈ ਪੂਰਾ। ਤੇ ਪੜਿਆ ਕਿੰਨੀਆਂ ਬਈ ਫਿਰ?
ਪੜਾ ਬਸ ਪੰਜ ਚਾਰ ਤੇਰ ਬਣੀ
ਠੀਕ ਹੈ, ਤਜਰਬਾ ਹੀ ਹੈ। ਨਹੀਂ ਨਹੀਂ ਸਹੀ ਹੈ, ਤਜਰਬਾ ਜਿਹੜਾ ਬੋਲਦਾ ਹੁੰਦਾ ਬੰਦੇ ਦਾ, ਪੜ੍ਹਾਈ ਆਪਦੇ ਥਾਂ। ਲੈ ਬਈ ਚੜਾ ਤਾ ਕੜੱਪ ਦੇ ਨੇ।
ਲਿਆ ਵੀ ਕਲੰਪ ਲਿਆ।
ਗਾਣੇ ਹੋਰ ਤੋੜਨਾ।
ਨਹੀਂ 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 ਨਹੀਂ, ਗਾਂ ਫਿਰ ਮਸ਼ੀਨ ਨਹੀਂ ਕੰਮ ਕਰਨੀ।
ਇਹ ਚੈਨਾ ਫਿਰ ਪੱਕਾ ਹੀ ਹੈ ਬਾਡੀਗਾਰਡ।
ਅੱਛਾ।
ਹਾਂ ਜੀ, ਅਸੀਂ ਇਕੱਠੇ ਹੀ ਰਹਿੰਦੇ ਆ।
ਠੀਕ ਹੈ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਵੀ ਹੋਰ ਵੀ ਕੰਮ ਕਰਦੇ ਰਹਿੰਦੇ?
ਅਸੀਂ ਫਰੀਦਕੋਟ ਤੱਕ ਜਾ ਵੜਦੇ ਹਾਂ, ਬੁੱਢੀ ਮਾਰਾ, ਸੇਰਸ ਵਾਲਾ, ਢਾਬ, ਕਿੰਗਰੇ
ਨਹੀਂ, ਆਸੇ ਪਾਸੇ ਪਿੰਡਾਂ ਪਿੰਡ। ਠੀਕ ਹੈ।
ਤੇ ਆ ਤੇਰਾ ਕੀ ਯਾਰ ਇੱਧਰ ਛਰੀ ਵਾਲਾ।
ਅੱਛਾ, ਇੱਧਰ ਗੁਰੂ ਸਾਹਿਬ ਗਏ ਜੀ।
ਹਾਂ, ਇੱਧਰ ਇੱਥੇ ਤੱਕ ਕਰ ਜਾਣ ਜੀ।
ਠੀਕ ਆ, ਉਹ ਗੁਰੂ ਸਾਹਿਬ ਆ ਤਾਂ ਫਿਰ ਨੇੜੇ ਹੀ ਆ ਸ਼ਰੀ ਵਾਲਾ।
ਹਾਂ
ਤੇ ਰਿਲੇਸ਼ਨ ਫਿਰ ਹੌਲੀ ਹੌਲੀ ਵੀ ਗਾਂਹ ਦੀ ਗਾਂਹ ਦੱਸ ਪਈ ਜਾਂਦੀ ਹੈਗੀ।
ਹਾਂ, ਗਾਂ ਦੀ ਗਾਂ ਜੀ, ਜਿਵੇਂ ਹੁਣ ਕਿੰਗਰੀ ਕੀਤੀ, ਕਿੰਗਰਿਆਂ ਦੇ ਰਿਸ਼ਤੇਦਾਰ ਸੀਗੇ ਛਰੀ ਵਾਲੇ, ਉਹਨਾਂ ਨੇ ਭੇਜਿਆ ਸੀਗਾ, ਉਹਨਾਂ ਦੇ ਕਰਕੇ ਆਇਆ ਸੀ ਕੰਮ ਪਹਿਲਾਂ ਮੈਂ।
ਅੱਛਾ, ਠੀਕ ਹੈ। ਆ ਫਿਰ ਕਲੰਪ ਆ ਬਈ।
ਹਾਂ,
ਠੀਕ ਹੈ ਬਈ, ਕੰਮ ਫਿਰ ਪੂਰਾ ਤਸੱਲੀ ਬਖਸ਼ ਹੈ।
ਹਾਂ, ਕੰਮ ਜਿਹੜਾ ਜੋੜ ਲਾ ਤਾਂ ਉਹ ਦੁਬਾਰਾ ਨਹੀਂ ਵੇਖਣਾ।
ਤੇ ਪੈਸੇ ਪੂਸੇ ਆਪਦੇ ਜਾਇਜ਼ ਹੀ ਲੈਣੇ ਆ ਕਿ ਵੀ?
ਪੈਸੇ ਜਾਇਜ਼, ਪੈਸੇ ਜਿੰਨੀ ਕੁ ਮਿਹਨਤ ਹੁੰਦੀ ਉਹਨੇ ਹਨਾ।
ਠੀਕ ਹੈ ਬਈ। ਨਹੀਂ ਨਹੀਂ, ਉਹ ਤਾਂ ਯਾਰ ਹੱਕ ਬਣਦਾ ਹੀ ਅਕਸਰ ਇਹ।
ਆਹ ਦੇਖ ਲਓ ਹੁਣ ਦੋ ਬੰਦੇ ਤੜਕੇ ਦੇ ਅਸੀਂ।
ਹੂੰ, ਨਹੀਂ ਨਹੀਂ, ਸਹੀ ਹੈ, ਸਹੀ ਹੈ। ਹੁਣ ਇਹ ਬੋਰ ਛੇਤੀ ਨਹੀਂ ਹਿਲਦਾ ਹਨਾ?
ਨਾ ਜੀ, ਹਾਂ, ਜੇ ਬਹੂਗਾ ਫੇਰ ਜੇ ਸਿੱਧਾ ਜੋੜ ਦਿੰਦੇ ਪੈਪ ਨਾਲ, ਜਦੋਂ ਬਹਿਣਾ ਇੱਧਰ ਦੂਸਰਾ ਫੇਰ ਟੁੱਟ ਜਾਣਾ।
ਨਹੀਂ ਤਾਂ ਬਹਿਣ ਦੀ ਸਮੱਸਿਆ ਆਉਂਦੀ ਹੈ ਪੁਰਾਣੇ, ਫਿਰ ਛੇਤੀ।
ਹੁਣ ਜੇ ਬੈਠੂਗਾ ਵੀ ਆ ਸੁੰਡ ਆਪਦੀ ਉਹਨੇ ਚੱਲ ਲੈ ਜੂਗਾ।
ਠੀਕ ਹੈ ਵੀ।
ਫੜੀ ਚੱਲ
ਚੈਨਾ ਯਾਰ ਭਾਰਾ ਬਹੁਤ ਹੋ ਗਿਆ, ਮੀਟ ਮੂਟ ਜ਼ਿਆਦਾ ਖਾਂਦਾ।
ਮੀਟ ਮੋੜ ਜੀ, ਫਿਰ ਅਸੀਂ ਪੈਲਸ ਪੁਲਸ ਜੀ ਵੀ ਜਾ ਵੜੀ ਨਾ,
ਦਾ ਵੀ ਕਰੀਦਾ।
ਨਹੀਂ ਜੀ, ਹੁਣ ਇੱਕ ਵਿਆਹ ਚੱਲੀ ਜਾਂਦੇ ਨਾ।
ਕੰਮ ਸਾਰੇ ਕਰੀਦੇ ਆ।
ਹੂੰ।
ਨਹੀਂ ਨਹੀਂ, ਠੀਕ ਹੈ।
ਫੜ ਕੇ ਰੱਖ, ਫੜ।
ਆ ਟੋਆ ਪੱਟਣਾ ਕਿਹੜਾ ਸੌਖਾ ਯਾਰ, ਜਾਨ ਵੀ ਚਾਹੀਦੀ ਹੈ।
ਹਾਂ ਹਾਂ,
ਇਹ ਵੀ ਦਿਖਾ ਦੇ ਬੈਠੇ ਟੋਏ ਪੱਟੇ ਇਹਨਾਂ ਨੇ ਵੀ।
ਹਾਂ, ਨਹੀਂ ਟੋਏ ਵਿਖਾਤੇ ਮੈਂ, ਟੋਏ ਬਈ ਇਹਨਾਂ ਨੇ ਪੱਟਿਆ, ਨਾਲ ਚੈਨਾ ਸੀਗਾ ਤੇ ਮੰਦਰ, ਟੋਏ ਵੀ ਆਪ ਹੀ ਪੱਟਦੇ ਬਈ। ਜੇ ਜ਼ਿਆਦਾ ਕੰਮ ਹੋਵੇ ਤਾਂ ਫਿਰ ਇੱਕ ਦੋ ਬੰਦੇ ਹੋਰ ਲੈ ਆਉਣੇ ਬਈ।
ਫਿਰ ਹਾਂ, ਫਿਰ ਹੋਰ ਰਸਤਾ ਹੀ।
ਠੀਕ ਹੈ ਬਈ।
ਬਸ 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 ਬਸ,
ਉਹ ਭੈਣ ਚੋਦ ਉਹਨੇ ਵੀ ਕਰਤੇ ਪੱਪੀ ਦੇ ਸ਼ੋਰ ਨੇ, ਜਿਹਨੂੰ ਮੈਂ ਕਿਹਾ ਸੀ। ਉਹਨੇ ਪੱਪੀ ਜੇ ਸ਼ੋਰ ਨੇ, ਉਹਨੇ ਫੋਨ ਚੱਕਿਆ, ਮੈਂ ਕਿਹਾ ਤੈਨੂੰ ਪੈਸੇ ਕਹਿਣਾ, ਉਹਨੇ ਵੀ ਕਰਤੇ ਉਹਨੂੰ, ਮੈਂ ਉਹਨੂੰ ਫੜਾ ਜਾਨਾ ਤੇ ਤੇਰੇ ਮੈਂ ਗੂਗਲ ਪੇ ਕਰਤੇ ਵੀਹ ਹਜ਼ਾਰ।
ਅਮਰ
ਚੱਲ ਬਸ ਇਹਨੂੰ ਮਚਾ।
ਵੇਖ ਲਾ।
ਅੱਠ ਉਂਗਲਾਂ ਘੱਟੋ ਘੱਟ ਕਰਨੀ ਪੈਣੀ, ਫੇਰ ਜਾਊਗੀ।
ਆਪ ਆ ਕੇ ਮੜਾ ਸਲੂਸ਼ਨ ਜਾਏ।
ਠੀਕ ਹੈਗੀ ਆ। ਮਾੜੀ ਜਿਹੀ ਮੱਚ ਗਈ ਤਾਂ ਫੇਰ ਤਾਂ ਕੱਢ ਦੂ ਪੰਪ ਦੀ।
ਫੂਕ ਮਾਰ ਪਰਲੇ ਤੋਂ।
ਡੱਬੀ ਹੈ ਨਹੀਂ।
ਡੱਬੀ ਅੱਕੀ ਸੀ ਸੀ।
ਜੀ।
ਚੱਲ ਉੱਤੇ ਪਾ ਦੇ ਹੋਰ।
ਬਸ ਹੁਣ ਤਾਂ
ਨਹੀਂ, ਇਹਦੇ ਨਾਲ ਬਹੁਤ ਚੱਲਦਾ ਵਾਹ ਮਾ।
ਤੇ ਕਈ ਵਾਰੀ ਇਹਨੂੰ ਵੀ ਲੱਗ ਜਾਂਦੀ ਹੁੰਦਾ। ਆ ਵੇ,
ਇਹਦਾ ਵੀ ਹੈ ਸਪੈਲਟ ਕੋਈ।
ਇਹਦਾ ਬਾਹਲੀ ਪੈਂਦੀ।
ਇਹਦਾ ਉਹਦੇ ਨਾਲ ਵੀ ਤੇਜ਼ ਆ ਹਲੇ।
ਇਹ ਵੇ ਇੱਕੋ ਇੱਕੋ ਵੇ ਆ ਵੇ,
ਇੰਨੇ ਮੈਂ ਜ਼ੋਰ ਨਹੀਂ ਪੈਂਦੀ ਸਪੈਲਟ ਜੀ।
ਗੈਸ ਬਣ ਜੂ ਵਿੱਚ
ਕਿਹੜਾ ਬੈਲਟ?
ਉਹ ਜਿਹੜਾ ਥੱਲੇ ਨੀ ਅਕਬਾਲ ਤੇ ਕਿਤੇ ਆਪਾਂ ਰੋਟੀ ਦਾ।
ਹਾਂ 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 ਹਾਂ।
ਹਜੇ ਬੋਲਾ।
ਹੂੰ।
ਬਹੁਤ ਤਗੜੀ ਚੀਜ਼ ਆ। ਸਲੋਸ਼ਨ ਖੋਲ ਕੇ ਨਾ ਉੱਥੇ ਰੱਖ ਕੋਲ, ਬੜਾ ਫੇਰ ਮਾਰ ਦੇ। ਗਰਮ ਵਾਹਵਾ ਕਰਨਾ ਪੈਂਦਾ। ਅੱਠ ਉਂਗਲਾਂ ਪਹਿਲਾਂ ਉਧਰ ਨੂੰ ਜਾਊਗਾ, ਚਾਰ ਉਂਗਲਾਂ ਫੇਰ ਵਾਪਸ ਆਊ। ਫੂਕ ਮਾਰ ਦੇ, ਫੂਕ।
ਬਾਅਦ ਆ ਦੇ।
ਚਲੋ ਕੰਮ ਕੱਚਾ ਕਰਤਾ ਉਹਨੇ। ਹੋਰ ਲਿਆ ਡੱਕੇ ਡੁੱਕੇ ਲਿਆ।
ਜਾਂ ਛਿੜੀਆਂ ਚੱਕ ਲੈ।
ਬਣ ਗਈ, ਬਣ ਗਈ ਗੱਲ।
ਲਿਆ ਵੀ ਲਿਆ, ਸੋਲੂਸ਼ਨ ਲਿਆ ਦਾ।
ਮੈਂ ਚੱਲਿਆ ਮੰਦਰ, ਆ ਜੀ ਫਿਰ ਚੰਗਾ।
ਕੋਈ ਨੀ।
ਚੰਗਾ।
ਲਓ ਬਈ ਮਿੱਤਰੋ, ਗਰਮ ਕਰਕੇ ਚੜਾਤਾ, ਗਿਆ ਪੜਕ ਦੇਣੇ।
ਲਿਆ ਵੀ ਸੋਲੂਸ਼ਨ ਲੈ, ਸੋਲੂਸ਼ਨ ਦੇ ਦਾ ਠਰਨਾ ਜਾਵੇ।
ਓ ਯਾ।
ਉਹ ਸੋਲੂਸ਼ਨ ਆਵੇ ਪਿਆ।
ਆ ਜੀ, ਮੈਂ ਤਾਂ ਦੂਜਾ ਨਹੀਂ ਪਾਇਆ ਟੂਬ ਜੀ।
ਦੂਜੇ ਦੀ ਲੋੜ ਹੀ ਨਹੀਂ, ਇਹ ਤਾਂ ਦੂਜਾ ਲੱਗੂਗਾ।
ਆ ਲਾਉਣੀ ਆ ਮਸੀਹ ਬਣਾਵਾ।
ਇਹ ਬਾਅਦ ਚ ਲਾਵਾਂਗੇ, ਬਾਅਦ ਚ, ਹਜੇ ਨਾ ਲਾਈ।
ਭਜਾਇਆ ਨਾ ਓਏ।
ਮੈਂ ਯਾਰ ਨਾ ਥੋੜਾ ਜਿਹਾ ਕੰਮ ਉਹਨੇ ਉਹ ਕਰਿਆ ਵਾ।
ਗਰਲਾਲ ਪੁੱਛੀ ਆ ਗਿਆ।
ਗਰਾਲ ਆ ਗਿਆ, ਆ ਗਿਆ ਮੈਂ।
ਲਓ ਜੀ।
ਲਓ ਬਈ, ਹੋ ਗਿਆ ਕੜਾਪ। ਮੈਂ ਬਈ ਬੁਲਾਇਆ ਨਹੀਂ ਮੰਦਰ ਨੂੰ, ਮੈਂ ਕਿਹਾ ਕਿਉਂ ਕੰਮ ਬਰੀਕੀ ਹੈ ਤੇ ਕਈ ਵਾਰੀ ਪੈਪ ਠਰ ਜਾਂਦੀ, ਮੈਂ ਤਾਂ ਹੀ ਨਹੀਂ ਬੋਲਿਆ, ਬੰਦਾ ਉੱਕ ਜਾਂਦਾ।
ਹਾਂ,
ਤੇ ਹੁਣ ਤਾਂ ਬਈ ਮੰਦਰਾ ਹੋ ਗਿਆ ਸਾਰਾ।
ਇਹ ਬਹੁਤ ਫਰਕ ਨਾਲ ਚੜਾਉਣਾ ਪੈਂਦਾ ਨਹੀਂ।
ਹੂੰ, ਨਹੀਂ ਮੈਂ ਤਾਂ ਹੀ ਨਹੀਂ ਬੋਲਿਆ ਸੀ ਪਹਿਲਾਂ, ਹੁਣ ਤਾਂ ਕੋਈ ਚੱਕਰ ਨੀ, ਮੈਂ ਬੋਲੀ ਜਾਵਾਂ।
ਨਾ ਨਹੀਂ, ਹੁਣ ਕੋਈ ਚੱਕਰ ਨਹੀਂ।
ਲਓ ਬਈ ਬਾਬਾ ਵੀ ਬੋਲ ਪਿਆ, ਦਿਨ ਛਿਪ ਗਿਆ। ਲੈ ਬਈ ਹੁਣ ਤਾਂ ਬਈ ਸਾਗ ਇਕੱਠੀ ਕੱਸਣੇ ਆ ਹਨਾ, ਆਹ ਜਿਹੜੇ ਕਲੰਪ ਜੇ।
ਹਾਂ ਹਾਂ ਬਸ ਹਾਂ ਜੀ।
ਠੀਕ।
ਲਿਆ ਵੀ ਚਾਬੀ ਦੇ,
ਹਾਲੇ ਚਾਬੀ ਭਰ
ਇੱਕ ਪਾਣੀ ਦਾ ਗਲਾਸ ਦੇ।
ਹਲ ਫੜੀ
ਪਾਣੀ ਖਾਡੇ 'ਚ ਭਰ ਲਾ, ਜੱਗ 'ਚ ਪਿਆ।
ਖਾਡੇ ਚ ਭਰ ਲੈਣੀ।
ਪਾਣੀ ਲਿਆ ਵੀ ਤਾਂ ਜ਼ਿਆਦਾ ਗਰਮ ਠੰਡਾ। ਇੱਕ ਦੇ ਚਾਬੀ
ਫੜ
ਲੈ ਸੀ,
ਫੜ
ਚਾਬੀ ਦੇ ਦੇ।
ਦੋਨੇ ਨਾਲ ਦੋਨੇ ਚੀਜ਼ ਹੋਊਗਾ।
ਨਹੀਂ ਨਹੀਂ, ਚਾਬੀ ਚਾਬੀ ਕੱਢੀ। ਇਹ ਬਾਲਾ ਕਸੇ ਫਿਰ ਅੰਦਰ ਵਾਲੀ ਪੈਪ ਇਕੱਠੀ ਹੋ ਜਾਂਦੀ ਹੈ ਬਾਲਾ ਕਸਣ ਨਾ, ਪਲਾਸ ਕੱਢਦੀ ਹੈ ਨਾ ਥੱਲੇ ਪੈਪ।
ਹੂੰ, ਉਹ ਜਿਆਦੇ ਕਸਣ ਨਾਲ ਫਿਰ ਪਤਲੀ ਜਿਹੀ ਹੋ ਜੂ ਹਨਾ।
ਹਾਂ, ਇਹ ਥੱਲੇ ਵਾਲੀ ਪੈਪ ਪਲੱਸ ਕੱਢਦੀ ਹੈ ਨਾ,
ਹੂੰ,
ਫਿਰ ਉਹ ਇਕੱਠੀ ਹੋ ਜਾਂਦੀ ਹੈ ਬਾਲਾ ਕਸਣ।
ਚੈਨੇ ਜੜੇ ਗਏ ਕੋਕੇ।
ਜਿਹੜੇ
ਹਾਂ ਜੜ ਓਕੇ ਕਰਤਾ।
ਲੈ ਆਓ ਹੁਣ ਦੇ ਕੱਪੜਾ ਕਰਕੇ ਉਹਨੂੰ ਸਾਫ਼ ਤੇ ਮਸੀਲਾ ਹੋ।
ਹਾਂ ਜਾਂ ਇੱਧਰ।
ਨਾਲ ਬਈ ਮੰਦਰ ਨੇ ਜਿਹੜਾ ਰੱਖਿਆ ਹੈਲਪਰ ਬਾਡੀਗਾਰਡ, ਉਹ ਵੀ ਮੈਂ ਨਾ ਭਲਵਾਨ ਹੀ ਹੈ। ਕਿਉਂ ਟੋਏ ਪੱਟਣੇ ਵੀ ਕੋਈ ਮਾੜਾ ਬੰਦਾ ਟੋਏ ਨਹੀਂ ਪੱਟ ਸਕਦਾ, ਲੋਕਾਂ 'ਚ ਜਾਨ ਹੀ ਹੈ ਨਹੀਂ ਅੱਜ ਕੱਲ੍ਹ। ਤੇ ਚੈਨੇ ਫਿਰ ਟੋਆ ਟਾਆ ਪੱਟਣ ਲੱਗਿਆ ਤਾਂ ਲਾਉਣਾ ਮਿੰਟ ਸਕਦਾ ਤਾਂ ਨਹੀਂ।
ਹਾਂ ਨਾ ਨਾ ਆਪਾਂ ਨੂੰ ਥਕੇਵਾ ਨਹੀਂ ਆਉਂਦਾ ਬਾਈ,
ਤੇ ਖੁਰਾਕ ਖਰੂਕ ਬਈ ਫਿਰ ਚੰਗੀ ਹੋਣੀ ਹੈ।
ਖੁਰਾਕ ਬਹੁਤ ਆਪਣੀ
ਮੀਟ ਕਿੰਨਾ ਖਾ ਜਾਂਦਾ ਬਈ?
ਮੀਟ ਖਾਇਆ ਜੀ ਕਿਲੋ ਡੇਢ ਕਿਲੋ।
ਕਿਲੋ ਡੇਢ ਕੁ ਖਾ ਜਾਂਦਾ।
ਹਾਂਜੀ,
ਤੇ ਇਹਦੇ ਨਾਲ ਹੋਰ ਕਿਹੜਾ ਵੀ ਕੰਮ ਕਰਦੇ ਬਈ?
ਹੋਰ ਆਪਾਂ ਪੈਲਸ ਦਾ ਕੰਮ ਕਰਦੇ ਜੀ।
ਠੀਕ ਹੈ ਬਈ, ਕੰਮ ਸਾਰੇ ਜਾਣੀ ਮਿਹਨਤ ਆ ਯਾਰ ਆਪਦੀ।
ਮੈਂ ਹਾਂ ਜੀ ਪੈਲਸ ਦਾ ਕੰਮ ਕਰਦੇ ਆ, ਪਿੰਡ 'ਚ ਵੀ ਕੰਮ ਆ ਜੋ ਵੀ ਜਾ ਜਾਈਦਾ ਜੀ।
ਠੀਕ ਹੈ,
ਪੈਲਸ ਆਪਣੇ ਕੋਲ ਦਸ ਸਾਲ ਹੋ ਗਏ ਉਹ ਤਾਂ।
ਠੀਕ ਹੈ ਬਈ।
ਹਾਂਜੀ
ਇਹ ਤੁਸੀਂ ਤੂੰ ਆਪ ਹੀ ਬਈ ਟੀਮ ਬਣਾਉਣਾ ਆਪਦੀ?
ਹਾਂ ਹਾਂ ਆਪਣੀ ਆ।
ਫਰੀਦਕੋਟ ਜ਼ਿਲ੍ਹੇ 'ਚ ਜਿਵੇਂ ਗੋਲੇ ਗਾਲੇ ਵਾਲੇ ਮੈਂ ਵੇਖਿਆ ਕਈ ਏਰੀਆ ਜਾਂਦੇ।
ਹਾਂ ਗੋਲੇ ਵਾਲਾ ਹੋ ਗਿਆ, ਮੋਗਾ ਹੋ ਗਿਆ, ਮੁਕਤਸਰ ਹੋ ਗਿਆ, ਫਿਰੋਜ਼ਪੁਰ ਹੋ ਗਿਆ।
ਅੱਛਾ, ਫਿਰੋਜ਼ ਮੁਕਤਸਰ ਤੱਕ ਵੀ।
ਹਾਂ ਇੱਧਰ ਨੂੰ ਜਾਈਦਾ।
ਠੀਕ ਹੈ ਬਈ। ਲਓ ਬਈ ਮਿੱਤਰੋ, ਜੇ ਕਿਸੇ ਦੇ ਵਿਆਹ ਤਾਂ ਬਾਈ ਨਾਲ ਉਹ ਵੀ ਗੱਲ ਕਰ ਲਓ, ਰੇਟ ਵੀ ਬਿਲਕੁਲ ਜਾਇਜ਼ ਤੇ ਮੇਨ ਮੈਨੇਜਰ ਬਾਈ ਹੈ ਇਹ।
ਕਿੰਨੇ ਬੰਦੇ ਬਈ ਅਰੇਂਜਮੈਂਟ ਕਰ ਦਿੰਦੇ ਹੋ ਤੁਹਾਡੇ ਕੋਲ, ਕਿੰਨੇ ਕੁ ਵੇਟਰ?
ਉਹ ਅਗਲੇ ਆਪਣੇ ਕੋਲ ਤੀਹ ਤੀਹ ਪੈਂਤੀ ਚਾਲੀ ਦੇ ਵੇਟਰ ਹੈਗੇ ਆ ਜੀ।
ਠੀਕ ਹੈ, ਯਾਨੀ ਤੁਹਾਡੀ ਟੀਮ ਆਪਦੀ ਹੈਗੀ ਹੈ?
ਠੀਕ ਹੈ ਜੀ। ਹਾਂ, ਆਪਦੀ ਆ। ਉਹ ਜਿੰਨੇ ਆਪਾਂ ਨੂੰ ਕਹਿੰਦਾ ਅਗਲਾ ਘਰ ਵਾਲਾ ਵੀ ਆਪਾਂ ਨੂੰ ਵੀਹ ਬੰਦੇ ਚਾਹੀਦੇ ਆ, ਪੱਚੀ ਚਾਹੀਦੇ ਆ, ਤੀਹ ਚਾਹੀਦੇ, ਪੰਜਾਹ ਚਾਹੀਦੇ, ਪੰਜਾਹ ਤੱਕ ਵੀ ਆਪਾਂ ਕਰ ਦਿੰਦੇ ਹਾਂ।
ਵੀਹ ਜਾਂਦਾ। ਠੀਕ ਹੈ,
ਵਰਦੀ ਆਪਣੀ ਆਪਦੀ ਆ।
ਠੀਕ ਠੀਕ ਹੈ ਬਾਈ। ਤੇ ਜਿਹੜੀ ਦਿਹਾੜੀ ਧੂੜੀ ਬਈ ਤੁਹਾਡੀ ਜਾਇਜ਼ ਹੀ ਆ?
ਜੇ ਤਾਂ ਪੈਂਟ ਕੋਟ ਆ ਬਾਈ ਤੇ ਛੇ ਸੌ ਰੁਪਈਆ, ਸਾਢੇ ਛੇ ਸੌ, ਛੇ ਸੌ ਲਈਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ ਜੀ,
ਜੇ ਇਕੱਲੀ ਅਗਲਾ ਬਾਸਕਟ ਪਵਾਉਂਦਾ ਪੰਜ ਸੌ ਰੁਪਈਆ
ਠੀਕ ਹੈ ਬਈ, ਓਕੇ। ਪੈਂਟ ਕੋਟ ਦਾ ਫਿਰ ਆਓ ਪ੍ਰੋਫੈਸ਼ਨਲ ਹੋ ਜਾਂਦਾ ਕੰਮ।
ਪੈਂਟ ਕੋਟ ਦਾ ਫਿਰ। ਹਾਂਜੀ ਹਾਂਜੀ।
ਕੰਮ ਦਾ ਕੋਈ ਲਾਮਾ ਨਹੀਂ।
ਠੀਕ ਹੈ,
ਕੰਮ ਕੋ ਵਧੀਆ ਕਰਾਂਗੇ, ਕੰਮ ਓਕੇ ਆ, ਕੋਈ ਲਾਂਭਾ ਨਾ ਆਊਗਾ, ਐ ਨਹੀਂ ਕੋਈ ਬੰਦਾ ਕੋਈ ਗਲਤੀ ਕਰ ਜੂ, ਅੱਜ ਸ਼ਰਾਬ ਪੀ ਕੇ ਜਾ ਕਰ।
ਠੀਕ। ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ।
ਹਾਂ।
ਦੂਜਾ ਮੰਦਰ ਬਈ ਇੱਕ ਆਪਣਾ ਹੋਰ ਗੱਲ ਤੁਹਾਡੇ ਨਾਲ ਕਰਦੇ ਆ।
ਹਾਂਜੀ
ਜਿਵੇਂ ਹੁਣ ਘਰਾਂ ਦੇ ਵਿੱਚ ਹਰ ਇੱਕ ਦੇ ਮੋਟਰਾਂ ਬੋਰ ਲੱਗੇ ਆ, ਘਰਾਂ ਵਾਲੀਆਂ ਜਿਹੜੀਆਂ ਟੂਟੀਆਂ ਜਾਂ ਮੋਟਰਾਂ ਘਰੇ ਪਾਣੀ ਦੀ ਕਈ ਵਾਰੀ ਬੰਦ ਬੰਦ ਹੋ ਜਾਂਦਾ ਵੀ ਉਹ ਕਿਹੜੀ ਸਮੱਸਿਆ ਜ਼ਿਆਦਾ ਆਉਂਦੀ ਹੈ?
ਹਾਂਜੀ ਹਾਂਜੀ। ਸਮੱਸਿਆ ਬਈ ਯਾਰ ਇਹੀ ਆ, ਜਿਵੇਂ ਹੁਣ ਸੂਈਆਂ ਵਾਲਾ ਪਾਣੀ ਹੋ ਗਿਆ, ਥੱਲੇ ਵਾਲੀਆਂ ਪਾਈਪਾਂ, ਇਹ ਪਾਣੀ ਆਉਂਦਾ ਹੌਲੀ, ਤੇਜ਼ ਨਹੀਂ ਆਉਂਦਾ।
ਠੀਕ ਹੈ, ਠੀਕ ਹੈ।
ਉਹਦੇ ਵਿੱਚ ਜਿਵੇਂ ਕੋਈ ਚਾਹ ਸੱਟਤੀ ਬੁੜੀਆਂ ਨੇ ਜਾਂ ਕੋਈ ਪਨੀਰ ਵਗੈਰਾ ਸੱਟਤਾ ਪੁਰਾਣਾ, ਉਹ ਇੱਕ ਥਾਂ ਤੇ ਲੱਗੀ ਜਾਂਦਾ, ਉਹਦੇ ਨਾਲ ਫਿਰ ਇਹ ਬਲੌਕ ਹੋ ਜਾਂਦੀਆਂ। ਅਸੀਂ ਚਲਾਉਣੇ ਕਿਵੇਂ ਆ? ਅਸੀਂ motor ਨਾਲ ਹੀ ਚਲਾਉਣੇ ਆ, ਅੱਗੇ ਪੈਪ ਲਾ ਕੇ, ਜਿਵੇਂ ਕੋਈ ਪੂਰਾ ਪੂਰਾ ਲੀਟਰ ਲੈ ਲਿਆ ਫਸਦਾ, ਉਹਦੇ ਵਿੱਚ ਦੀ ਥੋੜ੍ਹਾ ਜਿਹਾ ਸੁਰਾਖ ਕੱਢ ਕੇ ਵਿੱਚ ਪੈਪ ਫਸਾਤੀ, ਉੱਤੋਂ ਟੂਬ ਨਾਲ ਚੰਗੀ ਤਰ੍ਹਾਂ ਬੰਨ੍ਹਤਾ, ਜਿਹੜਾ ਬਾਹਰ ਨਾ ਪਾਣੀ ਨਿਕਲੇ, ਫਿਰ ਉਹ ਪ੍ਰੈਸ਼ਰ ਇਹਨੂੰ ਪੱਟ ਦਿੰਦਾ। ਜਿਹੜੀ ਗੱਲ ਆ ਗਈ ਮੋਟਰਾਂ ਦੀ, ਘਰ ਵਾਲੀਆਂ ਦੀ, ਨਲਕਿਆਂ ਦੀ, ਇਹ ਕੁਛ ਕੁ ਤਾਂ ਆਪਣੇ ਪਾਣੀ ਖਾਰਾ ਕਰਕੇ ਜਿਵੇਂ ਪਾਈਪਾਂ ਗਲ ਜਾਂਦੀਆਂ ਜਾਂ ਹਾਂ ਛੋਰਾ ਜ਼ਿਆਦੇ ਆ, ਉਹ ਫਿਰ ਥੱਲੇ ਜਿਹੜਾ ਸਾਗਟ ਲੋਹੇ ਦਾ ਪੈਪ ਨਾਲ ਜੁੜਿਆ ਹੁੰਦਾ, ਇੱਕ ਪਲਾਸਟਿਕ ਦਾ ਸਾਕਟ ਹੁੰਦਾ, ਇੱਕ ਪਾਸੋਂ ਪਲੇਨ ਹੁੰਦਾ, ਇੱਕ ਪਾਸੋਂ ਚੂੜੀਆਂ ਵਾਲਾ ਹੁੰਦਾ, ਕਈ ਵਾਰੀ ਉਹ ਟੁੱਟ ਜਾਂਦਾ ਥੱਲੋਂ।
ਛੋਰਾ ਜ਼ਿਆਦੇ। ਠੀਕ ਹੈ ਬਈ,
ਉਹਦਾ ਫਿਰ ਹੱਲ ਅਸੀਂ ਇਹ ਕਰਦੇ ਹਾਂ ਵੀ ਜੇ ਤਾਂ ਮੰਨ ਕੇ ਚੱਲ ਕਈ ਵਾਰੀ ਘੱਟ ਪੈਸਾ ਨਾਲ ਵੀ ਸਾਰ ਲਈਦਾ, ਜਿਵੇਂ ਕੋਈ ਜੰਗਾਲ ਵਾਲੀ ਚੀਜ਼ ਆ, ਜਿਵੇਂ ਕੋਈ ਸਾਰਾ ਚੀਜ਼ ਪੱਟਣੀ ਪਊਗੀ, ਇੱਕ ਥਾਂ ਤੋਂ ਲੀਕ ਆ, ਉੱਥੇ ਫਿਰ ਅਸੀਂ ਐਮ ਸੀ ਲਾ ਕੇ ਟੂਬ ਵਾਲ ਕੇ ਉੱਤੋਂ ਬੱਜਰੀ ਸੀਮੈਂਟ ਪਾ ਦਿੰਦੇ ਹਾਂ, ਉਹ ਫਿਰ ਕਈ ਕਈ ਸਾਲ ਨਹੀਂ ਹਿਲਦੀਆਂ
ਠੀਕ ਹੈ ਬਈ। ਜਿਵੇਂ ਵੀ ਘਰਾਂ ਦੇ ਵਿੱਚ ਬੋਰ ਕੀਤੇ ਹੁੰਦੇ ਆ, ਕਈ ਵਾਰੀ ਮੋਟਰਾਂ ਹਵਾ ਜ਼ਿਆਦਾ ਲੈਂਦੀਆਂ, ਹਟਦੀਆਂ ਹੀ ਨਹੀਂ ਆ, ਉਹਦਾ ਇਹੀ ਹੁੰਦਾ, ਇਹੀ ਸਮੱਸਿਆ ਆਉਂਦੀ ਹੈ।
ਘਰਾਂ ਦੇ ਵਿੱਚ। ਹਾਂ, ਹਟਦੀਆਂ ਨਹੀਂ, ਇਹੀ ਸਮੱਸਿਆ ਦੀ, ਹਾਂ ਇਹੀ ਸਮੱਸਿਆ ਹੁੰਦੀ ਹੈ।
ਕੋਈ ਬਈ ਆਪਣਾ ਕੋਈ ਤਜਰਬਾ ਤੁਸੀਂ ਸ਼ੇਅਰ ਕਰੋ ਵੀ ਕਈਆਂ ਤੋਂ ਸੂਤ ਨੇ ਵੀ ਤੁਸੀਂ ਕਿਵੇਂ ਸੂਤ ਕੀਤਾ ਜਾਂ ਕਿਵੇਂ ਕੋਈ ਤਜਰਬਾ।
ਤਜਰਬਾ ਤਾਂ ਇਹ ਹੈ ਜੀ, ਮੈਂ ਨਿੱਕਾ ਜਿਹਾ ਹੁੰਦਾ ਲੱਗ ਗਿਆ ਸੀਗਾ ਵੀ।
ਠੀਕ ਹੈ। ਨਹੀਂ ਵੀ ਇੱਕ ਤੁਸੀਂ ਪਹਿਲਾਂ ਦੱਸ ਰਹੇ ਮੈਂ ਇੱਕ ਘਰੇ ਯਾਰ ਬਈ ਹੋਰ ਵੀ ਕਈ ਮਿਸਤਰੀ ਆ, ਚਲੋ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਉਹ ਗੱਲ ਸੁਣਾਇਆ ਜੀ।
ਹਾਂਜੀ, ਉਹ ਗੱਲ ਐ ਜੀ, ਦੋ ਦਿਨ ਲੱਗੇ ਰਹੇ ਪਲੰਬਰ ਵਾਲੇ, ਪਾਣੀ ਨਹੀਂ ਚੱਕਿਆ।
ਠੀਕ ਹੈ,
ਜਿਹੜੀ ਸਾਈਡ ਤੋਂ motor ਦੀ ਪੈਪ ਜੁੜਦੀ ਹੈ, ਜਿਵੇਂ ਟੀ ਦੇ ਨਾਲ ਥੱਲੇ ਨਲਕੇ ਤੋਂ ਜਿਹੜੀ motor ਨੂੰ ਪੈਪ ਆਉਂਦੀ ਆ, ਉਹ ਪੈਪ ਕਿਸੇ ਦੇ ਐਂ ਹਿੱਲੀ ਜਾਂਦੀ ਸੀਗੀ, ਐਂ ਚੂੜੀਆਂ ਉਹਦੀਆਂ ਖਤਮ ਸੀਗੀਆਂ। ਉਹ ਵਿਚਾਰਾ ਕਹਿੰਦਾ ਯਾਰ ਜੇ ਐਂ ਚਲਾ ਦਿਓ ਕੇਰਾਂ, ਅਸੀਂ ਕਿਹਾ ਚਲਾ ਦਿੰਨੇ ਆ ਯਾਰ। ਕਹਿੰਦਾ ਚੱਲ ਪਊ, ਮੈਂ ਚੱਲ ਪਊ। ਅਸੀਂ ਉਹਨੂੰ ਟਕਾ ਕੇ ਐਮਸੀ ਲਾਤੀ, ਉੱਤੋਂ ਟੂਬ ਵਲਤੀ ਸਾਈਕਲ ਦੀ, ਟੂਬ ਵਲ ਕੇ ਸਾਈਡ ਤੇ ਬੱਜਰੀ ਪਾਤੀ, ਉਹ ਹਜੇ ਤੱਕ ਚੱਲੀ ਜਾਂਦੀ ਹੈ।
ਠੀਕ ਹੈ, ਠੀਕ, ਕਈ ਸਾਲ ਹੀ ਹੋ ਗਏ।
ਹਾਂ, ਕਈ ਸਾਲ ਹੋ ਗਏ। ਕਈ ਵਾਰੀ ਇਹੋ ਜਿਹੀਆਂ ਸਮੱਸਿਆ, ਕੋਈ ਗਰੀਬ ਬੰਦੇ ਵੀ ਹੁੰਦੇ ਆ ਵਿੱਚ, ਅਗਲਾ ਕਹਿੰਦਾ ਯਾਰ ਥੋੜ੍ਹੇ ਨਾਲ ਸਰਦੇ, ਕੋਈ ਬੰਦਾ ਤਕੜਾ ਬੰਦਾ, ਅਗਲਾ ਕਹਿੰਦਾ ਯਾਰ ਸਾਰਾ ਕੁਝ ਬਦਲ ਦੇ ਤੂੰ।
ਠੀਕ ਹੂੰ ਸਹੀ ਸਹੀ ਹਾਂ ਸਹੀ ਹੈ, ਸਹੀ ਹੈ। ਕਿਸੇ ਨੇ ਪੈਸਾ ਨਹੀਂ ਹਜੇ ਲਾਉਣਾ ਹੁੰਦਾ, ਲੋਕ ਗਰੀਬ ਵੀ ਬਹੁਤ ਪਏ, ਤਕੜੇ ਵੀ ਬਹੁਤ ਪਏ।
ਹਾਂ ਹਾਂ ਹਾਂ, ਉਹ ਫਿਰ ਅਸੀਂ ਐਂ ਚਲਾ ਦਿੰਦੇ ਹਾਂ ਜੀ।
ਲਓ ਠੀਕ ਹੈ ਬਈ। ਲਓ ਬਈ ਦੋਸਤੋ, ਜੇ ਕੋਈ ਫਰੀਦਕੋਟ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਕਿਸੇ ਨੇ ਘਰੇ ਕੋਈ ਹਵਾ ਲੈਂਦੀ motor, ਤਾਂ ਬਈ ਤੁਹਾਡੇ ਨਾਲ ਕਰ ਸਕਦਾ ਗੱਲ, ਕਰਕੇ ਕਰਿਆ ਹੋਗੇ ਸੂਤ, ਤੇ ਰੇਟ ਤਾਂ ਬਿਲਕੁਲ ਜਾਇਜ਼ ਰਹੂਗਾ।
ਹਾਂਜੀ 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 ਹਾਂਜੀ। ਹਾਂ ਹਾਂ, ਜੈ ਜੈ ਜੀ।
ਕੋਈ
ਠੀਕ ਹੈ ਜੀ,
ਠੀਕ ਹੈ ਜੀ।
ਕੋਈ ਟੈਂਕੀ ਲੀਕ ਹੋਵੇ ਉਹ ਵੀ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ ਬਈ, ਠੀਕ ਹੈ ਜੀ। ਹੋਰ ਕੁਛ ਤਾਂ ਨਹੀਂ ਕਹਿਣਾ ਚਾਹੁੰਦੇ?
ਬਸ ਠੀਕ, ਓਕੇ, ਬਸ।
ਠੀਕ ਹੈ ਜੀ, ਧੰਨਵਾਦ।